ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ ਬਈ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਬਾਈ, ਅੱਜ ਕੋਟਕਪੂਰਾ ਮੰਡੀ ਦੇ ਵਿੱਚ ਫੇਰ ਆਏ ਆ ਬਾਈ ਜੀ। ਦਿਨ ਦੀ ਗੱਲ ਕਰੀਏ, ਅੱਜ ਦਿਨ ਜਿਹੜਾ ਐਤਵਾਰ ਬਾਈ, ਤੇ ਨਾਗ ਅੱਜ ਐਤਵਾਰ ਵਾਹਵਾ ਆਏ ਬਾਈ, ਦੋ ਦੋ ਚਾਰ ਆ ਤਾਂ ਨਹੀਂ ਛੇ ਸੱਤ ਨਾਗ ਆਏ ਆ ਬਾਈ ਅੱਜ। ਆਦਾ ਭੁਲੇਖਾ ਖਾ ਗਏ ਸੀਗੇ। ਜਿਹੜੀ ਟਰਾਲੀ ਹੈਗੀ ਆ, ਇਹ ਹੈਗੀ ਆ ਰੇਤੇ ਦੀ ਬਾਈ। ਤੇ ਬਾਈ ਜੀ ਨਾਗ ਜਿਹੜੇ ਅੱਜ ਸੱਤ ਆਏ ਆ ਬਾਈ ਜੀ। ਤਰੀਕ ਦੀ ਗੱਲ ਕਰੀਏ ਤਾਂ ਅੱਜ ਤਰੀਕ ਆਪਾਂ ਨਹੀਂ ਵੇਖੀ, ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਬਾਈ। ਤੇ ਵੇਹਣੇ ਬਾਈ ਅਸਰਾ ਰੇਟ ਕੀ ਜਾਂਦਾ ਬਾਈ ਜੀ, ਤੇ ਗਾਹਕ ਗੂਕ ਵੀ ਆ ਚੰਗੇ ਆ। ਤੇ ਬੋਲੀ ਬਸ ਸਟਾਰਟ ਹੋਣ ਵਾਲੀ ਆ ਕਿ ਇੰਨੇ ਕੁ ਦੀ ਹੁੰਦੀ ਹੁੰਦੀ ਆ ਬਾਈ। ਸੱਤ ਵੱਜ ਕੇ ਤੇ ਦਸ ਮਿੰਟ ਹੋ ਗਏ ਬਾਈ। ਤੂੜੀ ਦੀ ਕੁਆਲਿਟੀ ਕੁਆਲਿਟੀ ਹੈਗੀ ਆ ਬਾਈ ਜੀ, ਰੌਣਕ ਮੇਲਾ ਲੱਗਿਆ ਹੋਇਆ ਅੱਜ ਕੋਟਕਪੂਰਾ ਦੀ ਮੰਡੀ ਵਿੱਚ। ਤੇ ਸਿਰਾ ਰੇਟ ਦੀ ਗੱਲ ਕਰੀਏ, ਕੱਲ੍ਹ ਦਾ ਸਿਰਾ ਰੇਟ ਜਿਹੜਾ ਗਿਆ ਸੀਗਾ ਬਾਈ ਚਾਰ ਸੌ ਤੇ ਪੈਂਹਠ ਰੁਪਈਏ ਜਿਹੜਾ ਕੱਲ੍ਹ ਦਾ ਸਿਰਾ ਰੇਟ ਗਿਆ ਸੀਗਾ। ਤੇ ਅੱਜ ਦਾ ਸਿਰਾ ਰੇਟ ਵੇਹਣੇ ਆ ਬਾਈ ਕੀ ਜਾਂਦਾ, ਤੇ ਵੀਡੀਓ ਨਾਲ ਜੁੜੇ ਰਹੋ ਜੇ ਬਾਈ ਜੀ। ਬੋਲੀ ਜਿਹੜੀ ਸਟਾਰਟ ਹੋਣ ਵਾਲੀ ਹੈਗੀ, ਤੇ ਬੋਲੀ ਜਿਹੜੀ ਆ ਕੁਆਲਿਟੀ ਵਿਖਾਈਏ ਤੂੜੀ ਦੀ ਬਾਈ ਤੁਹਾਨੂੰ ਪਹਿਲਾਂ ਤਾਂ। ਫੁੱਲ ਤੂੜੀ ਦੀ ਕੁਆਲਿਟੀ ਬਈ, ਸਿਰਾ ਕੁਆਲਿਟੀ ਆ ਤੂੜੀ ਦੀ, ਜਿਹੜੀ ਕਿ ਓਕੇ ਰਿਪੋਰਟ ਪੂਰੀ। ਲੋ ਬਾਈ, ਤੇ ਇਹ ਨਾਗ ਨੂਗ ਜੇ ਅੱਜ ਐ ਖੜੇ ਆ ਬਾਈ ਜੀ। ਤੇ ਬਾ ਬੋਲੀ ਸਟਾਰਟ ਹੋਣ ਵਾਲੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ। ਤੇ ਆਇਓ ਬਾਈ। ਲਓ ਬਾਈ, ਬੋਲੀ ਸਟਾਰਟ ਹੋ ਗਈ ਬਾਈ, ਆਜੋ ਵੇਖ ਕੇ ਕੀ ਜਾਂਦਾ ਰੇਟ ਬਾਈ ਬੋਲੀ ਦਾ। ਲਓ ਬਾਈ ਜੀ, ਸਿਰਾ ਰੇਟ ਵੇਹਣੇ ਕੀ ਜਾਂਦਾ ਬਾਈ।
ਨਹੀਂ, ਉਹ ਗੇਟ ਜਿੱਕਰ ਵਿਹਲੇ ਉੱਥੇ ਹਾਂ, ਉਹ ਰੋਡ ਆ ਨਾ ਯਾਰ।
ਆ ਇੱਥੇ ਲਵਾ ਲਿਆ ਕਰਾਂਗੇ ਯਾਰ, ਨਾਲ ਲੱਗ ਜਾ ਕਰਾਂਗੇ। ਇੱਥੇ ਨਾਲ ਹੀ ਲਵਾ ਲਿਆ ਕਰਾਂਗੇ ਸਫੈਦਾਂ ਦੇ ਨਾਲ ਹੀ।
ਹਾਂ, ਉੱਥੇ ਆਉਣਾ ਯਾਰ ਅਗਲਾ ਉੱਥੇ ਨੂੰ ਹਟ ਜਾਂਦਾ।
ਜੇ ਇੱਥੇ ਲੱਗ ਗਿਆ ਝੋਨਾ ਫਿਰ ਭਲਾ ਉੱਥੇ ਲਾ ਲਈਏ।
ਹਾਂਜੀ।
ਕਿਹਦੀ ਹੈ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। ਹੈ ਗੋਰੇ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਹੈ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨੇ, ਚਾਰ ਸੌ ਪਚਵੰਜਾ ਰੁਪਏ।
ਲਓ ਜੀ ਬਾਈ ਜੀ, ਪਹਿਲੀ ਟਰਾਲੀ ਦਾ ਜਿਹੜਾ ਰੇਟ ਗਿਆ ਬਾਈ ਜੀ ਚਾਰ ਸੌ ਤੇ ਪਚਵੰਜਾ ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਗਿਆ ਬਾਈ ਜੀ। ਤੇ ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਕੀ ਜਾਂਦਾ ਬਾਈ। ਇਧਰ ਕਹਿੰਦੇ ਮਹਾਂਵੀਰ ਬਾਈ ਵੀ ਪਹੁੰਚ ਗਏ ਬਾਈ। ਲਓ ਬਾਈ, ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਕੀ ਜਾਂਦਾ ਸਿਰਾ ਰੇਟ ਬਾਈ ਜੀ।
ਚੱਲੀ ਜਾਂਦਾ ਹਾਂਜੀ, ਉੱਥੇ ਆਪਣਾ ਟ੍ਰੇਨਿੰਗ ਚੱਲੀ ਜਾਂਦੀ ਹੈ ਸਤਾਰਾਂ ਦੀ।
ਅੰਦਰ ਦੀ ਤੂੜੀ ਬੋਲਾ ਬਈ ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ। ਹੈਲੋ, ਹਾਂਜੀ, ਸਵਾ ਸੱਤ ਵੀਹ ਤੋਂ ਹੋਊਗੀ ਸਾਢੇ ਸੱਤ।
ਹਾਂ।
ਆ ਹੋਈ ਜਾਂਦੀ ਹੈ, ਪਤਾ ਨਹੀਂ ਹੋਈ ਜਾਂਦੀ। ਸਾਢੇ ਤਿੰਨ ਸੌ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾਂਗੇ ਚਾਰ ਸੌ।
ਲਓ ਜੀ ਬਾਈ ਜੀ, ਦੂਸਰੀ ਟਰਾਲੀ ਦਾ ਜਿਹੜਾ ਰੇਟ ਗਿਆ ਬਾਈ ਜੀ ਚਾਰ ਸੌ ਤੇ ਸੱਤਰ ਰੁਪਈਏ ਜਿਹੜਾ ਦੂਸਰੀ ਟਰਾਲੀ ਦਾ ਰੇਟ ਗਿਆ ਬਾਈ ਜੀ। ਸਿਰਾ ਕੁਆਲਿਟੀ ਤੂੜੀ ਦੀ। ਇਹ ਤੀਸਰੇ ਨਗ ਦਾ ਰੇਟ ਵੇਹਣੇ ਆ ਬਾਈ, ਲੱਗਦਾ ਵੀ ਆ ਸਾਢੇ ਪੰਜ ਸੌ ਜਿਹੜਾ ਰੇਟ ਜਾ ਵੜੂਗਾ ਬਾਈ। ਅੰਦਾਜ਼ਾ ਲਾ ਲਓ ਪਹਿਲਾਂ ਵੀ ਕੀ ਰੇਟ ਜਾਊਗਾ।
ਹਾਂ, ਦੋ ਟਰਾਲੀਆਂ ਵਧੀਆ ਕੁਆਲਿਟੀ
ਹੈਗੀ ਤੂੜੀ ਦੀ ਕੁਆਲਿਟੀ ਬਈ ਇਹਦੀ ਵੀ।
ਕੀ ਹੈ ਬਾਈ? ਅੰਦਰ ਦੀ ਤੂੜੀ ਬੋਲੇ ਬਾਈ।
ਬੋਲ ਚਾਰ ਸੌ ਯਾਰ ਇਹਦਾ ਚਾਰ ਸੌ
ਹੈ ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਉਧਰ ਹੈ।
ਚਾਰ ਸੌ ਮੈਂ ਤਾਂ ਬੋਲ। ਤੂੰ ਲੈਣੀ ਹੈ? ਹਾਂ।
ਵੀਹ ਰੱਖ ਬੱਕਰੀਆਂ ਰੱਖ ਲਈਆਂ।
ਹੈ ਹਾਂ, ਹੁਣ ਦੇ ਲਾ।
ਚਾਰ ਸੌ ਵੀਹ ਹੋ ਗਈ। ਨਹੀਂ, ਆ ਜਾ ਹੁਣ।
ਓਏ ਤੂੰ ਸਟਾਰਟ ਦਾ ਕਰਨ ਦਾ ਕਰ ਕੰਮ ਯਾਰ, ਉਥੇ ਮੁੜ ਕੇ ਮੂੰਹ ਲਈ ਵੇਖੇ ਸਾਨੂੰ ਪਤਾ ਜਿੱਥੇ ਲਿਜਾ ਜਾਣੀ ਉੱਥੇ ਤੂੰ।
ਚਾਰ ਸੌ ਵੀਹ ਰੁਪਏ, ਚਾਰ ਸੌ ਵੀਹ ਰੁਪਏ ਬੋਲਣਾ ਬਾਈ ਕਿ ਨਾ?
ਮੈਂ ਲੈ ਹੁਣ ਨਿਬੜ ਗਿਓ ਕੰਮ।
ਚਾਰ ਸੌ ਵੀਹ ਹੋ ਗਈ ਇਹਦੇ ਨਾਲ ਬਸ।
ਲੈ ਲੋ ਬਾਈ ਜੀ, ਤੀਸਰੀ ਟਰਾਲੀ ਦਾ ਜੇ ਰੇਟ ਗਿਆ ਬਾਈ ਜੀ ਚਾਰ ਸੌ ਰੁਪਈਆ, ਜਿਹੜਾ ਚਾਰ ਸੌ ਵੀਹ ਰੁਪਈਏ ਤੱਕ ਪਹੁੰਚ ਗਿਆ ਬਾਈ ਜੀ ਤੀਸਰੀ ਟਰਾਲੀ ਦਾ ਰੇਟ ਬਾਈ। ਤੇ ਤਿੰਨ ਨਗ ਰਹਿ ਗਏ ਬਾਈ ਜੀ। ਆਹ ਤੂੜੀ ਦੀ ਵੀ ਜਿਹੜੀ ਕੁਆਲਿਟੀ ਵੇਖੋ ਬਾਈ, ਸਿਰਾ ਕੁਆਲਿਟੀ ਬਾਈ। ਜਿਹਨੇ ਬਈ ਕੀ ਰੇਟ ਜਾਂਦਾ ਬਾਈ ਜੀ ਆਹ ਨਗ ਦਾ ਬਾਈ। ਲੋ ਰੌਣਕ ਮੇਲਾ ਲੱਗਿਆ ਹੋਇਆ, ਮੌਕੇ ਤੇ ਪਹੁੰਚੇ ਬਾਈ ਮਹਾਵੀਰ ਸਿੰਘ।
ਆ ਅੰਦਰ ਦੀ ਨਾ ਨਾ
ਠੀਕ ਚੰਗੀ
ਤੂੜੀ ਚੰਗੀ ਆ ਬਾਈ।
ਹਾਂਜੀ, ਬੋਲੋ ਜੀ। ਹੈ ਤਿੰਨ ਸੌ ਉਰੇ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ,
ਦੋਨਾਂ ਦੇ ਪਾ ਦੇ।
ਪੈਂਤੀ, ਤਿੰਨ ਸੌ ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂ ਬਾਈ ਕਿਹੜੇ ਬਾਈ ਜੀ?
ਟਿਕਟ ਕਿਹੜੇ ਐ?
ਸਾਢੇ ਤਿੰਨ ਸੌ ਕਿੱਧਰ ਗਿਆ?
ਲਓ ਜੀ ਬਾਈ ਜੀ, ਸਾਢੇ ਤਿੰਨ ਸੌ ਰੁਪਿਆ ਰੇਟ ਗਿਆ ਬਾਈ ਜੀ, ਸਾਢੇ ਤਿੰਨ ਸੌ ਰੁਪਿਆ ਜੇ ਰੇਟ ਗਿਆ ਬਾਈ। ਨਹੀਂ ਵੇਚੀ ਬਾਈ, ਮਰਜ਼ੀ ਹੁੰਦੀ ਆ ਬਾਈ ਜੀ। ਤੇ ਲਓ ਬਾਈ ਜੀ, ਚੌਥੇ ਨਗ ਦਾ, ਸੌਰੀ ਪੰਜਵੇਂ ਨਗ ਦਾ ਰੇਟ ਵੇਣੇ ਆ ਬਾਈ ਕੀ ਜਾਂਦਾ।
ਹੈਂ
ਲੈ ਲਾਂਗੇ, ਕੋਈ ਨਹੀਂ।
ਦੇਖ ਲਾ ਬਾਈ,
ਆ ਕੀ ਲੱਗੀ ਗੱਡੀ?
ਸਾਢੇ ਤਿੰਨ ਸੌ ਦਿੱਤੀ ਨਹੀਂ ਬਾਈ। ਵਧੀਆ ਕਿਹਦੀ ਆ ਟਾਲੀ? ਅੰਦਰ ਦੀ, ਅੰਦਰ ਦੀ ਥੋੜੀ। ਬੋਲੋ ਜੀ। ਤਿੰਨ ਸੌ, ਤਿੰਨ ਸੌ ਪੰਜ, ਦਸ, ਪੱਚੀ, ਤਿੰਨ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ। ਹਾਂ ਬਈ, ਪੈਂਹਠ, ਤਿੰਨ ਸੌ ਪੈਂਹਠ ਬੋਲਾਂ ਬਾਈ ਕਿਨੇ? ਸੱਤਰ। ਹਾਂ ਬਈ, ਤਿੰਨ ਸੌ ਸੱਤਰ ਬੋਲਾਂਗੇ ਨੇ? ਤਿੰਨ ਸੌ ਸੱਤਰ ਰੁਪਏ ਬਾਈ ਨਹੀਂ ਦੇ, ਨਹੀਂ ਵੇਚਣੀ ਬਾਈ।
ਲਓ ਜੀ ਬਾਈ ਜੀ, ਇਹ ਨਗ ਦਾ ਵੀ ਜਿਹੜਾ ਤਿੰਨ ਸੌ ਸੱਤਰ ਰੁਪਏ ਰੇਟ ਲੱਗ ਗਿਆ ਸੀਗਾ ਬਾਈ। ਇਹ ਨਗ ਵੀ ਜਿਹੜਾ ਨਹੀਂ ਵੇਚਿਆ। ਅੱਜ ਦੋ ਨਗ ਦੇ ਰੇਟ ਜਿਹੜੇ ਤਿੰਨ ਸੌ ਤੋਂ ਸੱਤਰ ਸੱਤਰ ਰੁਪਏ ਤੱਕ ਲੱਗੇ ਆ ਬਾਈ, ਪਰ ਨਹੀਂ ਵੇਚੇ ਬਾਈ। ਲਾਸਟ ਨਗ ਦਾ ਰੇਟ ਵੇਣੇ ਆ ਬਾਈ ਜੀ, ਇਹ ਵੇਣੇ ਆ ਵਿਕਦੀ ਕੀ ਰੇਟ ਆ ਬਾਈ।
ਬਾਹਰ ਦੀ ਤੂੜੀ ਆਈ ਹੋਈ ਇਹਦੇ ਨਾਲ ਦੀ, ਮਾੜਾ ਮੋਟਾ ਰੰਗ ਆ ਸਕਦਾ। ਢਾਈ ਸੌ ਰੁਪਿਆ, ਢਾਈ ਸੌ ਹੈ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਿਆ ਬੋਲਾਂਗੇ ਨੇ? ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ ਬੋਲਾਂਗੇ? ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ ਰੁਪਏ ਬਾਈ ਜੀ। ਲਿਖ ਬਾਈ ਉਹ ਕਿੱਧਰ ਗਿਆ?
ਸਾਢੇ ਤਿੰਨ ਸੌ ਰੁਪਏ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਬਾਈ, ਪਰ ਵੈਗੀ ਬਾਈ। ਇਹ ਨਹੀਂ ਕਿਹਾ ਵੀ ਨਹੀਂ ਵਿਕਣੀ ਬਾਈ ਜੀ। ਸਾਢੇ ਤਿੰਨ ਸੌ ਰੁਪਏ ਨੂੰ ਜਿਹੜੀ ਲਾਸਟ ਨਗ ਦੀ ਵੈਗੀ ਬਾਈ ਜੀ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਸਪੋਰਟ ਫੁੱਲ ਕਰਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਤੇ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਬਾਈ ਜੀ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ।